ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਛੋਟੇ ਪਰਿਵਾਰ ਵਾਸਤੇ ਬਹੁਤ ਹੀ ਸੋਹਣਾ ਪਲਾਨ ਹੈ ਕੋਠੀ ਦਾ ਤੇ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈਗੀ ਇਹ। ਤੁਹਾਨੂੰ ਵੇਖ ਕੇ ਪਸੰਦ ਆਊਗੀ ਕੋਠੀ। ਸਾਰੀ ਬਾਰਾਂ ਸੌ ਸਵਾ ਬਾਰਾਂ ਸੌ ਸਕੁਅਰ ਫੁੱਟ ਦੇ ਵਿੱਚ ਇਹ ਪਾਈ ਹੋਈ ਹੈ ਕੋਠੀ ਤੇ ਮਗਰ ਪਸ਼ੂਆਂ ਵਾਲੀ ਜਗ੍ਹਾ ਬਣਾਈ ਹੋਈ ਹੈ, ਜੋ ਕਿ ਤੂੜੀ ਵਾਲਾ ਤੇ ਮੂਹਰੇ ਫਰੰਟ ਤੇ ਪਸ਼ੂਆਂ ਦੀ ਜਗ੍ਹਾ ਤੇ ਬਾਹਰਲੇ ਪਾਸੇ ਖੁਰਨੀ, ਸਾਰਾ ਇੱਕੋ ਹੀ ਜਗ੍ਹਾ ਤੇ ਕੀਤਾ ਹੋਇਆ ਹੈ ਤੇ ਫਰੰਟ ਤੇ ਵੀ ਥੋੜ੍ਹੀ ਜਗ੍ਹਾ ਛੱਡੀ ਹੋਈ ਹੈ ਲਾਨ ਗਾਰਡਨ ਵਾਸਤੇ ਬਣਾਉਣ ਵਾਸਤੇ। ਤੇ ਵੇਖੋ ਕੋਠੀ ਦਾ ਫਰੰਟ ਤੁਸੀਂ ਵੇਖ ਰਹੇ ਹੋ, ਐਲੀਵੇਸ਼ਨ ਬਹੁਤ ਜ਼ਬਰਦਸਤ ਬਣਾਇਆ ਹੋਇਆ। ਇੱਥੇ ਬਾਈ ਹੋਰਾਂ ਨੇ ਕਿਤੇ ਵੀ ਜਾਲੀ ਵਗੈਰਾ ਨਹੀਂ ਲਗਾਈ ਹੈਗੀ ਗੀ। ਸਿੰਪਲ ਕੰਧ ਬਣਾ ਕੇ ਤੇ ਡਿਜ਼ਾਈਨਿੰਗ ਕੀਤੀ ਹੋਈ ਆ, ਜੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੈ ਕੋਠੀ। ਬਹੁਤ ਸੋਹਣੀ ਲੱਗ ਰਹੀ ਹੈ ਕੋਠੀ ਦੇਖਣ ਨੂੰ। ਆ ਵੇਖੋ ਦੋਸਤੋ, ਕਲਾਸੀਕਲ ਲੁੱਕ ਹੈ ਕੋਠੀ ਦੀ। ਤੇ ਇਹ ਸਾਈਡ ਆ ਗਈ, ਉਹ ਫਰੰਟ ਦੇਖ ਰਹੇ ਸੀ ਪਹਿਲਾਂ ਤੁਸੀਂ, ਇਹ ਸਾਈਡ ਤੇ ਆ ਗਿਆ। ਤੇ ਪੂਰੀ ਇਹ ਚੌੜਾਈ ਦੀ ਗੱਲ ਕਰੀਏ ਸਾਰੇ ਪਲਾਟ ਦੀ ਤਾਂ ਸੱਠ ਫੁੱਟ ਚੌੜਾਈ ਹੈ ਪਲਾਟ ਦੀ ਤੇ ਸਾਰੀ ਜਗ੍ਹਾ ਡੇਢ ਕਨਾਲ ਹੈਗੀ ਇਹ। ਤੇ ਕੋਠੀ ਹੈਗੀ ਹੈ ਬਾਰਾਂ ਸੌ ਸਕੁਅਰ ਫੁੱਟ ਦੇ ਵਿੱਚ ਪਾਈ ਹੋਈ, ਜੋ ਕਿ ਛੱਤੀ ਹੋਈ ਜਗ੍ਹਾ ਹੈਗੀ ਕੋਠੀ ਦੀ। ਤੇ ਇਹ ਤੁਸੀਂ ਮਗਰ ਦੇਖ ਰਹੇ ਹੋ, ਇਹ ਆਰਜੀ ਰਸੋਈ ਆ ਗਈ ਦੋਸਤੋ, ਜਿਸ ਦੀ ਕਿ ਛੱਤ ਥੋੜ੍ਹੀ ਡਾਊਨ ਕੀਤੀ ਹੋਈ ਹੈ ਕੋਠੀ ਦੇ ਨਾਲੋਂ। ਤੇ ਇਹ ਬੈਕ ਸਾਈਡ ਤੇ ਜੋ ਬਰਾਂਡੇ ਆ ਗਏ, ਉਹ ਵੇਖੋ ਸਾਹਮਣੇ ਕਣਕ ਵਾਲੇ ਢੋਲ ਵਗੈਰਾ ਲੱਗੇ ਹੋਏ ਆ। ਇਹ ਬਰਾਂਡੇ ਆ ਗਏ ਪਸ਼ੂਆਂ ਵਾਸਤੇ, ਇੱਕ ਅੱਧਾ ਸੰਦ, ਗੱਡੀ, ਟਰੈਕਟਰ ਵਗੈਰਾ ਵੀ ਖੜ੍ਹਾ ਸਕਦੇ ਹਾਂ ਆਪਾਂ। ਇਹ ਦੇਖੋ ਪਸ਼ੂ ਬੈਠੇ ਨੇਗੇ ਤੇ ਸਾਹਮਣੇ ਉਹ ਤੁਸੀਂ ਦੇਖ ਰਹੇ ਹੋ ਉਧਰ ਤੂੜੀ ਵਾਲਾ ਤੇ ਇੱਧਰ ਕੰਧ ਦੇ ਉੱਤੇ ਬਾਈ ਹੋਰੇ ਖੱਡੇ ਮਾਰ ਕੇ ਐਂਗਲਾਂ ਲਗਾ ਰਹੇ ਨੇ, ਜੋ ਕਿ ਪਸ਼ੂਆਂ ਦੇ ਸੰਗਲ ਪਾਉਣ ਵਾਸਤੇ ਸਿਆਲ ਵਗੈਰਾ 'ਚ ਆਪਾਂ ਧੁੱਪੇ ਬੰਨ੍ਹਣੇ ਹੁੰਦੇ ਨੇ ਖਾਲੀ ਜਗ੍ਹਾ ਤੇ। ਤੇ ਇੱਕ ਖੁਰਲੀ ਇਹ ਆ ਗਈ ਬਾਹਰਲੀ ਖੁਰਲੀ, ਜੋ ਕਿ ਆ ਵੇਖੋ ਦੋਸਤੋ ਗੋਲਾਈ ਦੇ ਵਿੱਚ ਖੁਰਲੀ ਤਿਆਰ ਕੀਤੀ ਹੋਈ ਹੈ ਬਹੁਤ ਸੋਹਣੇ ਤਰੀਕੇ ਨਾਲ ਤੇ ਬਹੁਤ ਸਖਤ ਤਰੀਕੇ ਨਾਲ। ਇਹ ਤੂੜੀ ਵਾਲਾ ਆ ਗਿਆ, ਜੋ ਕਿ ਸਾਹਮਣੇ ਕੋਲ ਹੀ ਆ ਗਿਆ ਸਾਰਾ ਇੱਕੋ ਹੀ ਜਗ੍ਹਾ ਤੇ, ਬੈਕ ਸਾਈਡ ਤੇ ਇਹ ਕੋਠੀ ਦੇ। ਫਰੰਟ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਗੀ ਪਸ਼ੂਆਂ ਵਗੈਰਾ ਦੀ। ਅੱਜ ਤੁਹਾਨੂੰ ਫਰੰਟ ਤੋਂ ਦੁਬਾਰਾ ਅੰਦਰੋਂ ਵੀ ਕੋਠੀ ਵਿਖਾਵਾਂਗੇ ਦੋਸਤੋ। ਤੇ ਮਕਾਨ ਮਾਲਕ ਦੇ ਕਹਿਣ ਅਨੁਸਾਰ ਇਸ ਬਾਰਾਂ ਸੌ ਸਕੁਅਰ ਫੁੱਟ ਦੀ ਕੋਠੀ ਤੇ ਤੇ ਵਿੱਚੇ ਆਲ ਬਾਊਂਡਰੀ ਵਗੈਰਾ ਕਹਿ ਸਕਦੇ ਹਾਂ ਆਪਾਂ, ਤੇ ਮਗਰ ਜੋ ਕਿ ਪਸ਼ੂਆਂ ਵਗੈਰਾ ਦਾ ਸਾਰਾ ਕੁੱਲ ਚੀਜ਼ ਤੇ ਬੀਮਾ ਵਗੈਰਾ ਤੇ ਕੋਠੀ ਪਾਈ ਹੋਈ ਹੈ। ਤੇ ਚੌਵੀ ਲੱਖ ਰੁਪਈਆ ਕਹਿ ਰਹੇ ਨੇ ਬਾਈ ਹੋਰੇ, ਚੌਵੀ ਲੱਖ ਰੁਪਈਆ ਲੱਗ ਚੁੱਕਿਆ ਇਸ ਕੋਠੀ ਤੇ, ਵਿੱਚੇ ਪੱਥਰ ਵਗੈਰਾ ਵੀ ਲੱਗ ਚੁੱਕਿਆ ਕੋਠੀ ਦਾ। ਆਹ ਦੇਖੋ ਕਾਲਮ ਵਗੈਰਾ ਕਿੱਦਾਂ ਦੀ ਡਿਜ਼ਾਈਨਿੰਗ ਕੀਤੀ ਹੋਈ ਹੈਗੀ, ਦੇਖੋ ਗੋਲਾ ਵਗੈਰਾ ਬਣਾ ਕੇ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੈ ਕੋਠੀ। ਇੱਕ ਅਲੱਗ ਦੀ ਲੁੱਕ ਦਿੱਤੀ ਹੋਈ ਹੈ, ਅਲੱਗ ਜਿਹੀ ਲੁੱਕ। ਤੇ ਆਜੋ ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਦੋਸਤੋ ਕੋਠੀ, ਤੁਹਾਨੂੰ ਪਸੰਦ ਆਊਗੀ ਕੋਠੀ ਵੇਖ ਕੇ। ਕੋਠੀ ਦੇ ਵਿੱਚ ਦੋ ਰੂਮ ਬਣੇ ਹੋਏ ਨੇਗੇ, ਇੱਕ ਕਿਚਨ ਬਣਿਆ ਹੋਇਆ ਹੈਗਾ ਲੋਬੀ ਤੇ ਇੱਕ ਜੋ ਕਿ ਆਰਜੀ ਕਿਚਨ ਬਣਿਆ ਹੋਇਆ, ਆਰਜੀ ਰਸੋਈ। ਇਹ ਸਾਹਮਣੇ ਬਰਾਂਡਾ ਆ ਗਿਆ ਜੋ ਕਿ ਪੋਰਚ।
ਇਹ ਗੱਡੀ ਵਾਸਤੇ ਨਹੀਂ ਬਣਾਇਆ ਹੈਗਾ ਗਾ, ਵੈਸੇ ਹੀ ਮੰਜਾ ਵਗੈਰਾ, ਕੁਰਸੀ ਵਗੈਰਾ ਆਪਾਂ ਡਾਹ ਸਕਦੇ ਆਂਗੇ, ਛੋਟਾ ਰੱਖਿਆ ਹੋਇਆ ਹੈਗਾ ਇਹ। ਤੇ ਇਹ ਮੇਨ ਐਂਟਰੀ, ਕੋਠੀ ਦੇ ਵਿੱਚ ਐਂਟਰ ਹੋ ਗਏ ਆਪਾਂ। ਇਹ ਦੇਖੋ, ਕਾਫੀ ਖੁੱਲ੍ਹੀ ਲੋਬੀ ਬਣੀ ਹੋਈ ਹੈਗੀ, ਜੋ ਕਿ ਐਂਟਰ ਹੋਣ ਸਾਰ ਇਧਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ ਹੈਗਾ। ਆ ਵੇਖੋ, ਕਾਫੀ ਖੁੱਲ੍ਹਾ ਕਿਚਨ ਹੈਗਾ ਵਧੀਆ, ਦਸ ਬਾਏ ਬਾਰਾਂ ਸਕੁਅਰ ਫੁੱਟ ਦਾ। ਤੇ ਇਧਰ ਬੈਕ ਸਾਈਡ ਤੇ ਜਾਲੀ ਲਗਾ ਕੇ ਇਧਰ ਮਗਰ ਬੈਕ ਸਾਈਡ ਤੇ ਆਰਜੀ ਰਸੋਈ ਕੱਢੀ ਹੋਈ ਹੈ ਦੋਸਤੋ, ਜੋ ਕਿ ਆਪਣੇ ਪਿੰਡਾਂ ਦੇ ਵਿੱਚ ਆਮ ਯੂਜ਼ ਹੁੰਦੀ ਹੈਗੀ, ਆਮ ਆਪਾਂ ਵਰਤਦੇ ਆਂਗੇ। ਤੇ ਇੱਧਰ ਬੈਕ ਸਾਈਡ ਤੇ ਬੈੱਡਰੂਮ ਆ ਗਿਆ, ਜੋ ਕਿ ਆਰਜੀ ਕਿਚਨ ਦੇ ਨਾਲ ਇਹ ਬੈੱਡਰੂਮ ਆ ਗਿਆ। ਇਹ ਸਾਢੇ ਬਾਰਾਂ ਬਾਏ ਸਾਢੇ ਬਾਰਾਂ ਸਕੁਅਰ ਫੁੱਟ ਦੇ ਬੈੱਡਰੂਮ ਨੇ, ਆਪਾਂ ਬਾਈ ਨੂੰ ਪੁੱਛਿਆ ਵੀ ਸੀਗਾ। ਤੇ ਬੈਕ ਸਾਈਡ ਤੇ ਇੱਕ ਵਿੰਡੋ ਲਗਾਈ ਹੋਈ ਹੈ ਵੱਡੀ, ਇਸ ਦੇ ਵਿੱਚ ਹੀ ਇੱਕ ਸਟੋਰ ਦਿੱਤਾ ਹੋਇਆ ਹੈਗਾ। ਆ ਜਾਓ, ਬੈਕ ਆਪਾਂ ਲੋਬੀ ਦੇ ਵਿੱਚ ਆ ਚੁੱਕੇ ਹਾਂ। ਤੇ ਇੱਧਰ ਮੇਨ ਐਂਟਰੀ ਦੇ ਨਾਲ ਹੀ ਆ ਦੇਖੋ ਦੋਸਤੋ, ਡਰੈਸਿੰਗ ਰੂਮ ਤੇ ਵਾਸ਼ਰੂਮ ਬਣਾਇਆ ਹੋਇਆ, ਤੇ ਇੱਥੇ ਸਾਹਮਣੇ ਵਾਸ਼ ਬੇਸਨ ਲਗਾਤਾ ਬਾਈ ਹੋਰਾਂ ਨੇ, ਡਰੈਸਿੰਗ ਰੂਮ ਦੀ ਜਗ੍ਹਾ ਤੇ ਵਾਸ਼ ਬੇਸਨ ਦੀ ਤਰ੍ਹਾਂ ਯੂਜ਼ ਕਰ ਰਹੇ ਨੇ। ਉਸ ਦੇ ਨਾਲ ਹੀ ਇੱਕ ਬੈੱਡਰੂਮ ਹੋਰ ਹੈਗਾ। ਇਸ ਨੂੰ ਆਪਾਂ ਡਰਾਇੰਗ ਰੂਮ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ ਤੇ ਬੈੱਡਰੂਮ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਦੋ ਰੂਮ ਬਣੇ ਹੋਏ ਨੇ ਕੋਠੀ ਦੇ ਵਿੱਚ ਨੀਚੇ, ਸਾਢੇ ਬਾਰਾਂ ਬਾਏ ਸਾਢੇ ਬਾਰਾਂ ਸਕੁਅਰ ਫੁੱਟ ਦੇ ਇਹ ਬੈੱਡਰੂਮ ਨੇਗੇ। ਤੇ ਉੱਪਰ ਦਿਖਾ ਦਿੰਦੇ ਤੁਹਾਨੂੰ ਪੌੜੀਆਂ। ਉੱਪਰ ਹਜੇ ਕੁਝ ਬਣਾਇਆ ਨਹੀਂ ਹੈਗਾ, ਕੁਝ ਛੱਤਿਆ ਨਹੀਂ ਹੈਗਾ ਗਾ, ਸਿਰਫ ਜਗ੍ਹਾ ਜ਼ਰੂਰ ਛੱਡੀ ਹੈ। ਤੇ ਬਾਈ ਨੇ ਦੱਸੀ ਆ ਪਲੈਨਿੰਗ ਵੀ, ਆਪਾਂ ਤੁਹਾਨੂੰ ਦੱਸ ਦਿਆਂਗੇ। ਆਜੋ ਉੱਪਰ ਚੱਲਦੇ ਹਾਂ ਵੀ ਇੱਥੇ ਕੀ ਚੀਜ਼ ਬਣਨੀ ਆ, ਜੋ ਕਿ ਬਾਈ ਕਹਿ ਰਿਹਾ ਸੀ ਕਿ ਨਕਸ਼ੇ ਦੇ ਵਿੱਚ ਦਿੱਤਾ ਹੋਇਆ ਸੀਗਾ। ਆ ਦੇਖੋ ਦੋਸਤੋ, ਜੋ ਕਿ ਜੋੜੀਆਂ ਵਗੈਰਾ ਦਾ ਕੰਮ ਚੱਲ ਰਿਹਾ ਸੀ, ਜੋੜੀਆਂ ਲੱਗੀਆਂ H D H M R ਦਾ, ਜੋ ਕਿ ਗ੍ਰੀਨ ਬੋਰਡ ਹੈ, ਉਸ ਨੂੰ ਮਿਕਸ ਕਰਕੇ ਬਣਾਈ ਹੋਈ ਹੈ ਜੋੜੀ। ਇੱਥੇ ਇਸ ਦੇ ਨਾਲ ਜੋ ਕਿ ਮਮਟੀ ਬਣਾਈ ਹੋਈ ਹੈ ਆਪਣੀ ਪੌੜੀਆਂ ਵਾਲੀ, ਉਸ ਦੇ ਨਾਲ ਹੀ ਇੱਕ ਬੈੱਡਰੂਮ ਫਰੰਟ ਤੇ ਬਣਨਾ ਦੋਸਤੋ, ਤੇ ਉਸ ਦੇ ਨਾਲ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਬਣਨਾ ਹੈਗਾ। ਇਹ ਦੋ ਦੀ ਜਗ੍ਹਾ ਗੀ, ਜੋ ਕਿ ਪਲੈਨਿੰਗ ਦੇ ਹਿਸਾਬ ਨਾਲ ਜੋ ਕਿ ਪਲਾਨ ਸੀਗਾ ਕੋਠੀ ਦਾ ਨਕਸ਼ਾ ਉਸ ਦੇ ਵਿੱਚ ਦਿੱਤਾ ਹੋਇਆ। ਫਰੰਟ ਤੇ ਰੂਮ ਤੇ ਉਸ ਦੇ ਨਾਲ ਵਾਸ਼ਰੂਮ, ਜੋ ਕਿ ਨੀਚੇ ਵਾਸ਼ਰੂਮ ਬਣੇ ਹੋਏ ਨੇ, ਉਸ ਦੇ ਉੱਪਰ ਹੀ ਸੇਮ ਜਗ੍ਹਾ ਤੇ ਵਾਸ਼ਰੂਮ ਬਣਨੇ ਨੇ, ਤੇ ਜੋ ਕਿ ਨੀਚੇ ਫਰੰਟ ਵਾਲਾ ਬੈੱਡਰੂਮ, ਉਸ ਦੇ ਉੱਪਰ ਹੀ ਇੱਕ ਬੈੱਡਰੂਮ ਬਣਨਾ ਹੈਗਾ ਇਸ ਮਮਟੀ ਦੇ ਨਾਲ ਫਰੰਟ ਤੇ। ਤੇ ਬੈਕ ਸਾਈਡ ਵਾਲੇ ਬਰਾਂਡੇ ਆ ਕੇ ਫਰਸ਼ ਵਗੈਰਾ ਲੱਗਿਆ ਹੋਇਆ। ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੈ ਕੋਠੀ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੇ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਹਰ ਰੋਜ਼ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb ਇਕੱਤੀ। ਆਪਾਂ ਤੁਹਾਨੂੰ ਨਵੀਆਂ ਚੀਜ਼ਾਂ ਦਿਖਾਉਂਦੇ ਰਹਿੰਦੇ ਹਾਂ ਦੋਸਤੋ। Thank you, ਧੰਨਵਾਦ ਜੀ।